Azadnama platform ਤੇ ਸਾਰਿਆਂ ਦਾ ਸਵਾਗਤ। ਅੱਜ ਅਸੀਂ ਗੱਲ ਕਰ ਰਹੇ ਹਾਂ, ਇੱਕ ਤਾਜ਼ੀ ਘਟਨਾ ਹੋਈ ਆ ਪੰਜਾਬ ਦੇ ਵਿੱਚ। ਤੁਸੀਂ ਸਾਰਿਆਂ ਨੇ ਕਲਿੱਪ ਦੇਖੀ ਹੈ, ਜਿਹਦੇ ਵਿੱਚ ਟਰੈਕਟਰ ਦੀਆਂ ਜਿਹੜੀਆਂ ਰੇਸਾਂ ਹੋ ਰਹੀਆਂ ਸੀਗੀਆਂ। ਟਰੈਕਟਰ ਦੇ ਰੇਸਾਂ ਦੇ ਦੌਰਾਨ ਜਿਹੜੀ ਪਬਲਿਕ ਸੀਗੀ ਸਾਈਡਾਂ ਤੇ ਖੜ੍ਹੀ ਹੋਈ, ਦੋ ਟਰੈਕਟਰ ਜਿਹੜੇ ਓਵਰ ਸਪੀਡ ਤੇ ਜਾਂਦੇ ਆ ਤੇ ਇੱਕ ਟਰੈਕਟਰ ਪਬਲਿਕ ਦੇ ਵਿੱਚ ਜਾਂਦਾ ਹੈ, ਉਹਦਾ ਅਗਲਾ ਹਿੱਸਾ ਟੁੱਟ ਜਾਂਦਾ ਤੇ ਮੂਧੇ ਮੂੰਹ ਜਦੋਂ ਡਿੱਗਦਾ ਤਾਂ ਉਹਦੇ ਵਿੱਚ ਕਾਫੀ ਲੋਕਾਂ ਦੀ ਮੌਤ ਵੀ ਹੁੰਦੀ ਆ। ਟਰੈਕਟਰ ਤਾਂ ਚਲੋ ਨੁਕਸਾਨਿਆ ਗਿਆ, ਜੋ ਵੀ ਹੋਇਆ, ਤੇ ਜ਼ਖਮੀ ਵੀ ਹੁੰਦੇ ਆ। ਇਸ ਘਟਨਾ ਲਈ ਜ਼ਿੰਮੇਵਾਰ ਸਭ ਤੋਂ ਪਹਿਲਾਂ ਤਾਂ ਚਾਹੀਦੇ ਆ ਜਿਹੜੇ ਆਰਗੇਨਾਈਜ਼ਰ ਹੈ, ਆਰਗੇਨਾਈਜ਼ਰ ਪ੍ਰਬੰਧਕ, ਜਿਨ੍ਹਾਂ ਨੇ ਇਹ ਇੱਕ ਮਤਲਬ ਕਿ ਚੱਲ ਮੌਤ ਦਾ ਜਿਹੜਾ ਜਾਲ ਹੈ ਕੰਪੀਟੀਸ਼ਨ ਕਰਵਾਇਆ, ਜਿਹਦੇ ਵਿੱਚ ਨੌਜਵਾਨ ਮੁੰਡੇ ਨਹੀਂ ਹੁੰਦੇ ਅੱਲ੍ਹੜ ਉਮਰ ਦੇ, ਵਿੱਚ ਤਾਂ ਸਿਆਣੇ ਵੀ ਬਹੁਤ ਹੁੰਦੇ ਆ, ਪਰ ਅੱਲ੍ਹੜ ਉਮਰ ਦੇ ਨੌਜਵਾਨਾਂ ਨੂੰ ਸਮਝ ਨਹੀਂ ਹੁੰਦੀ, ਮਸ਼ੀਨਰੀ ਨਾਲ ਥੋੜ੍ਹਾ ਜਿਹਾ ਉਹਨਾਂ ਦਾ ਚਾਅ ਲਗਾ ਤੇ ਸਟੰਟ ਕਰਨ ਦਾ ਮਨ ਹੁੰਦਾ ਹੈ, ਕਿਉਰਿਓਸਿਟੀ ਹੁੰਦੀ ਹੈ ਇੱਕ ਬਲੱਡ ਦੇ ਵਿੱਚ ਉਮਰ ਦੇ ਹਿਸਾਬ ਨਾਲ, ਉਹ ਬਿਲਕੁਲ ਰੈੱਡ ਲਾਈਨ ਤੇ ਚੱਲਦੇ ਹੁੰਦੇ ਆ, ਟੀਨੇਜਰ ਕਹਿ ਸਕਦੇ ਆ ਉਹਨਾਂ ਨੂੰ ਆਪਾਂ। ਤਾਂ ਉਹ ਇਸ ਰੇਸ ਦੇ ਵਿੱਚ ਭਾਗ ਲੈਂਦੇ ਆ, ਤਾਂ ਬਹੁਤੇ ਜਿਹੜੇ ਆਪਾਂ ਕਹਿੰਦੇ ਆ ਮੈਚੁਰ ਮੁੰਡੇ ਵੀ ਹੁੰਦੇ ਆ, ਉਹ ਵੀ ਇਹਦੇ ਵਿੱਚ ਭਾਗ ਲੈਂਦੇ ਆ। ਪਰ ਭਾਗ ਲੈਣ ਵਾਲੇ ਤੋਂ ਪਹਿਲਾਂ ਜਿਹੜੇ ਇਸ ਪ੍ਰੋਗਰਾਮ ਨੂੰ ਉਲੀਕਦੇ ਆ, ਕਰਵਾਉਂਦੇ ਆ, ਉਹਨਾਂ ਦੀ ਸਭ ਤੋਂ ਵੱਡੀ ਗਲਤੀ ਹੈ ਤੇ ਜ਼ਿੰਮੇਵਾਰ ਉਹਨਾਂ ਨੂੰ ਠਹਿਰਾਇਆ ਜਾਂਦਾ, ਪ੍ਰਸ਼ਾਸਨ ਉਹਨਾਂ ਨੂੰ ਜ਼ਿੰਮੇਵਾਰ ਠਹਿਰਾਵੇ। ਸਭ ਤੋਂ ਪਹਿਲਾਂ ਜਿਹੜੀ ਅਕਾਊਂਟੇਬਿਲਟੀ ਬਣਦੀ ਹੈ, ਉਹ ਬਣਦੀ ਹੈ ਆਰਗੇਨਾਈਜ਼ਰ ਦੀ। ਜਿਹੜੇ ਆਰਗੇਨਾਈਜ਼ਰ ਹੈ, ਉਹ ਇਸ ਘਟਨਾ ਦੇ ਦੋਸ਼ੀ ਆ। ਜੇ ਉਹਨਾਂ ਨੇ ਇਹ ਪ੍ਰੋਗਰਾਮ ਕਰਵਾਇਆ ਤਾਂ ਉਹਦੇ ਵਿੱਚ ਲੋਕਾਂ ਨੇ ਭਾਗ ਲਿਆ। ਫਿਰ ਆਪਾਂ ਅਪੀਲ ਕਰਦੇ ਹਾਂ ਜਿਹੜੇ ਨੌਜਵਾਨ ਇਹਦੇ ਵਿੱਚ ਹਾਦਸਿਆਂ ਦਾ ਸ਼ਿਕਾਰ ਹੁੰਦੇ ਆ, ਉਹਨਾਂ ਦੇ ਮਾਪਿਆਂ ਨੂੰ ਅਪੀਲ ਕਰਦੇ ਹਾਂ, ਜਿਹੜੇ ਨੌਜਵਾਨਾਂ ਨੂੰ ਦਸ ਦਸ ਲੱਖ ਦੇ ਟਰੈਕਟਰ ਘਰੋਂ ਦੇ ਕੇ ਭੇਜਦੇ ਆ ਜਾਂ ਨੌਜਵਾਨ ਧੱਕੇ ਨਾਲ ਘਰੋਂ ਟਰੈਕਟਰ ਲੈ ਕੇ ਆਉਂਦੇ, ਫਿਰ ਵੀ ਮਾਪਿਆਂ ਨੂੰ ਉਹ 'ਤੇ ਸਖਤਾਈ ਕਰਨੀ ਚਾਹੀਦੀ ਹੈ। ਇਸ ਸੰਬੰਧ ਦੇ ਵਿੱਚ ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਮੇਰਾ ਆਰਟੀਕਲ ਛਪਿਆ ਸੀ ਪੰਜਾਬੀ ਜਾਗਰਣ ਅਜੀਤ ਦੇ ਵਿੱਚ। ਉੱਥੇ ਆਪਾਂ ਨੰਬਰ ਕੰਟੈਕਟ ਦਿੰਦੇ ਹੁੰਦੇ ਆ ਕਿ ਜਿਹੜੇ ਰੀਡਰ ਹੈ ਉਹ ਆਪਣਾ ਰਿਵਿਊ ਦੇਣ ਪੜ੍ਹ ਕੇ। ਮੈਨੂੰ ਕਿਸੇ ਵੀ ਨੌਜਵਾਨ ਮੁੰਡੇ ਦੀ ਕਾਲ ਨਹੀਂ ਆਈ ਕਿ ਤੁਸੀਂ ਇਹ ਬਹੁਤ ਵਧੀਆ ਕੀਤਾ। ਉੱਥੇ ਵੀ ਮੈਂ ਮੇਰੀ ਮੇ ਵੀ ਹੈਡਿੰਗ ਇਹ ਸੀ ਕਿ ਟਰੈਕਟਰ ਹੁੱਲੜਬਾਜ਼ਾਂ ਤੇ ਸਖਤ ਕਾਰਵਾਈ ਹੋਵੇ ਜਾਂ ਇੱਦਾਂ ਕੁਛ। ਤਾਂ ਮੈਨੂੰ ਸਾਰੇ ਪੰਜਾਹ ਸਾਲ ਤੋਂ ਉੱਪਰ ਪਰਸਨ ਦੀ ਕਾਲ ਆਈ। ਮੈਂ ਕਾਲ ਏਜ ਕਿਉਂ ਦੱਸ ਰਿਹਾ ਕਿ ਮੈਂ ਹਰੇਕ ਨੂੰ ਪੁੱਛਿਆ ਕਿ ਤੁਸੀਂ ਕਿੰਨੀ ਉਮਰ ਦੇ ਹੋ। ਮੈਂ ਇਹ ਦੇਖਣਾ ਚਾਹੁੰਦਾ ਸੀ ਕਿ ਸਾਡੇ ਨੌਜਵਾਨਾਂ ਨੂੰ ਇਹ ਆਰਟੀਕਲ ਪਸੰਦ ਆਇਆ, ਸਾਡੇ ਨੌਜਵਾਨ ਚਾਹੁੰਦੇ ਆ ਕਿ ਜਿਹੜੀ ਟਰੈਕਟਰ ਸਟੰਟ ਟਰੈਕਟਰ ਰੇਸ ਬੰਦ ਹੋਵੇ, ਪਰ ਨਹੀਂ। ਉਸ ਤੋਂ ਬਾਅਦ ਦਿਨ ਬ ਦਿਨ ਇਹ ਘਟਨਾਵਾਂ ਚੱਲੀਆਂ ਤਾਂ ਨੌਜਵਾਨ ਇਹ ਘਟਨਾਵਾਂ ਦੇ ਵਿੱਚ ਮਰਦੇ ਤੁਰੇ ਆਏ ਆ। ਪਰ ਇਹਦਾ ਜਿਹੜਾ ਥੋੜ੍ਹਾ ਜਿਹਾ ਜ਼ਿੰਮੇਵਾਰੀ ਬਣਦੀ ਹੈ ਪ੍ਰਸ਼ਾਸਨ ਦੀ ਕਿ ਪ੍ਰਸ਼ਾਸਨ ਸਖਤ ਤੋਂ ਸਖਤ ਜਿਹੜਾ ਐਕਸ਼ਨ ਲਵੇ, ਪਹਿਲਾਂ ਆਰਗੇਨਾਈਜ਼ਰ ਤੇ, ਜਿਹੜੇ ਪ੍ਰਬੰਧਕ ਆ, ਤੇ ਫਿਰ ਰੇਸ ਦੇ ਵਿੱਚ ਭਾਗ ਲੈਣ ਵਾਲੇ ਨੌਜਵਾਨਾਂ ਤੇ, ਤੇ ਉਹਨਾਂ ਦੇ ਟਰੈਕਟਰ ਜ਼ਬਤ ਕਰੇ।
ਇਹਦੇ ਨਾਲ ਇੱਕ ਤਾਂ ਪੈਸੇ ਦੀ ਬਰਬਾਦੀ, ਦੂਜਾ ਜਾਨ ਜੋਖਮ ਦੇ ਵਿੱਚ ਜਾਣਾ, ਤੀਸਰਾ ਫਿਰ ਆਪਾਂ ਜ਼ਿਮੀਂਦਾਰ ਕਿਸਾਨ ਕੀ ਕਰਦੇ ਆ, ਟਰੈਕਟਰ ਲੈ ਲਿਆ, ਚਲੋ ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਕੁਛ ਕੁ ਟਰੈਕਟਰ ਲੋਨ ਤੇ ਵੀ ਲੈਂਦੇ ਆ, ਚਾਹੇ ਪੱਚੀ ਕਿੱਲਿਆਂ ਵਾਲਾ, ਵੀਹ ਵਾਲਾ, ਪੰਦਰਾਂ ਵਾਲਾ, ਜਿੰਨੇ ਵਾਲਾ ਵੀ ਹੈ। ਤੋ ਟਰੈਕਟਰ ਦੇ ਲੋਨ ਦੇ ਕਿਸ਼ਤਾਂ ਹਾਲੇ ਖੜ੍ਹੀਆਂ ਹੁੰਦੀਆਂ ਤੇ ਜਵਾਕ ਜਿਹੜੇ ਉਹਦੇ ਹੈਗੇ ਆ ਨੌਜਵਾਨ, ਉਹ ਘਰੋਂ ਟਰੈਕਟਰ ਲਗਿਆ, ਟੋਚਨ 'ਚ ਲਗੇ, ਤੋੜਿਆ, ਫਿਰ ਲਏ। ਫਿਰ ਆਪਾਂ ਸਰਕਾਰਾਂ ਤੋਂ ਮੰਗ ਕਰਦੇ ਸਾਡੇ ਯਾਰ ਕਰਜ਼ੇ ਮਾਫ ਕਰੋ, ਸੁਸਾਈਡ ਕਰਦੇ ਹਾਂ, ਫਾਹੇ ਲੈਂਦੇ ਹਾਂ। ਤਾਂ ਮੇਰੀ ਪਿੱਛੇ ਜਿਹੇ ਇੱਕ ਸੁਨਿਆਰ ਭਾਈਚਾਰੇ ਦੇ ਇੱਕ ਪੰਜਾਹ ਸਾਲ ਦੇ ਬਜ਼ੁਰਗ ਨਾਲ ਗੱਲ ਹੋਈ, ਉਹਨੂੰ ਪਤਾ ਨਹੀਂ ਕਿਵੇਂ ਗੱਲ ਹੋਈ, ਕੀ ਉਹਨੂੰ ਜ਼ਿਮੀਂਦਾਰਾਂ ਨਾਲ ਜੱਟਾਂ ਨਾਲ ਗੁੱਸਾ ਸੀ। ਉਹ ਬੈਠਾ ਬੈਠਾ ਮੈਨੂੰ ਕਹਿੰਦਾ, ਯਾਰ ਤੁਹਾਡੇ ਜੱਟ ਕਹਿੰਦਾ ਯਾਰ ਟਰੈਕਟਰ ਲੋਨ ਤੇ ਲੈਂਦੇ ਕਿਉਂ ਐ, ਫਾਹਾ ਆਉਂਦਾ ਕਹਿੰਦਾ ਇਹਨਾਂ ਨੂੰ। ਮੈਨੂੰ ਗੱਲ ਚੁਭੀ ਵੀ ਤੇ ਮੈਨੂੰ ਗੱਲ ਸਹੀ ਵੀ ਲੱਗੀ। ਚੁਭੀ ਤਾਂ ਇਹ ਕਿ ਮੇਰੇ ਭਾਈਚਾਰੇ ਬਾਰੇ ਬੋਲੇ, ਚੁਭੀ ਮੈਨੂੰ ਐਂ ਵੀ ਵੀ ਸਾਰੇ ਲੋਨ ਤੇ ਨਹੀਂ ਲੈਂਦੇ, ਬਹੁਤੇ ਕਮਾਈਆਂ ਕਰਨ ਲਈ ਵੀ ਲੈਂਦੇ ਆ, ਪੈਸੇ ਵੀ ਹੁੰਦੇ ਆ, ਇਹ ਤਾਂ ਨਹੀਂ ਵੀ ਸਾਰੇ ਟਰੈਕਟਰ ਹੀ ਲੋਨ ਤੇ ਆ ਤੇ ਜੱਟਾਂ ਸਾਰਿਆਂ ਕੋਲ ਹੀ ਕੁਛ ਹੈ ਨਹੀਂ। ਤੇ ਸਹੀ ਗੱਲ ਵੀ ਹੈਗੀ ਆ ਕਿ ਬਹੁਤੇ ਲੋਨ ਤੇ ਵੀ ਟਰੈਕਟਰ ਲੈਂਦੇ ਆ ਤੇ ਫਿਰ ਉਹ ਉਹਦੇ ਵਿੱਚੋਂ ਕੁਛ ਟੋਚਨਾਂ ਤੇ ਵੀ ਲੈ ਕੇ ਜਾਂਦੇ ਆ। ਗੱਲਾਂ ਸਾਰੀਆਂ ਜਾਇਜ਼ ਹੈ। ਮੈਂ ਇਹੀ ਆਪਣੇ ਭਾਈਚਾਰੇ ਨੂੰ ਅਪੀਲ ਕਰਦਾ, ਮੈਂ ਇਹ ਨਹੀਂ ਕਹਿੰਦਾ ਕਿ ਮੇਰਾ ਜੱਟ ਭਾਈਚਾਰਾ ਹੈ, ਸਾਰੇ ਭਾਈਚਾਰੇ ਨੂੰ ਇਹ ਅਪੀਲ ਕਰਦਾ ਜਿਹੜੇ ਟਰੈਕਟਰ ਟੋਚਨਾਂ ਤੇ ਜਾਂਦੇ ਆ, ਟੋਚਨ ਪਾਉਂਦੇ ਆ, ਟਰੈਕਟਰ ਤੋੜਦੇ ਆ, ਰੇਸਾਂ ਲਾਉਂਦੇ ਆ, ਬੇਨਤੀ ਹੈ ਤੁਸੀਂ ਪੰਜਾਬ ਦੀ ਵਿਰਾਸਤ, ਪੰਜਾਬ ਦਾ ਕਲਚਰ ਨੂੰ ਦਾ ਘਾਣ ਨਾ ਕਰੋ। ਪੰਜਾਬ ਦਾ ਕਲਚਰ ਵਿਰਾਸਤ ਕਿਉਂ? ਪੰਜਾਬ ਦੇ ਕਲਚਰ ਤੇ ਵਿਰਾਸਤ ਆ ਯਾਰ ਜਾਨਵਰਾਂ ਦੀਆਂ ਰੇਸਾਂ ਹੁੰਦੀਆਂ ਸੀ, ਜਿਵੇਂ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਬਲਦਾਂ ਦੀਆਂ ਰੇਸਾਂ ਹੁੰਦੀਆਂ, ਪਰ ਇੱਥੇ ਇੱਕ ਬਲਦ ਦੀ ਰੇਸ ਹੋਣਾ, ਇੱਕ ਉਹ ਉਹਦੇ ਵਿੱਚ ਜਾਨ ਜੋਖਮ ਦਾ ਖਤਰਾ ਤਾਂ ਉਹ 'ਚ ਵੀ ਹੈ, ਪਰ ਇੰਨਾ ਨਹੀਂ ਹੈਗਾ। ਇਹ ਗੱਲ ਗਲਤ ਹੈ। ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਸਮਝਣਾ ਚਾਹੀਦਾ ਕਿ ਜਿਹੜੀਆਂ ਟਰੈਕਟਰ ਦੀਆਂ ਰੇਸਾਂ, ਇਹੋ ਜਿਹੇ ਸਟੰਟ ਕਰਨੇ, ਉਹਨਾਂ 'ਤੇ ਪ੍ਰਸ਼ਾਸਨ ਨੂੰ ਤੁਰੰਤ ਬੈਨ ਲਾਉਣਾ ਚਾਹੀਦਾ। ਸਾਡੇ ਨੌਜਵਾਨਾਂ ਨੂੰ ਸਮਝਣਾ ਚਾਹੀਦਾ ਕਿ ਅਸੀਂ ਕਿੰਨੀ ਸਾਡੇ ਮਾਂ-ਬਾਪ ਨੇ ਮਿਹਨਤ ਨਾਲ ਪੂੰਜੀ ਇਕੱਠੀ ਕਰਕੇ ਸਾਨੂੰ ਟਰੈਕਟਰ ਲੈ ਕੇ ਦਿੱਤੇ ਹੈ ਅਤੇ ਪੰਜਾਹ ਪੰਜਾਹ ਹਜ਼ਾਰ ਦੇ ਉੱਤੇ ਡੈਕ ਲੱਗੇ ਆ ਅਤੇ ਪੱਚੀ ਪੱਚੀ ਤੀਹ ਤੀਹ ਹਜ਼ਾਰ ਦੇ ਹੁੱਡ ਲੱਗੇ ਆ, ਫਿਰ ਉਹਨੂੰ ਮੋਡੀਫਾਈ ਕਰਾਉਣ 'ਤੇ ਕਿੰਨੇ ਪੈਸੇ ਲੱਗੇ। ਉਹ ਕਰਵਾਓ ਯਾਰ, ਇਹ ਕੋਈ ਮਸਲਾ ਨਹੀਂ, ਤੁਹਾਡੇ ਕੋਲ ਹੈਗਾ ਤੁਸੀਂ ਕਰਵਾਓ, ਸ਼ੌਂਕ ਪੂਰੇ ਕਰੋ। ਜੇ ਇਸ ਉਮਰ 'ਚ ਸ਼ੌਂਕ ਨਹੀਂ ਪੂਰੇ ਕਰੇ ਤਾਂ ਇਹ ਤੋਂ ਬਾਅਦ ਵੀ ਕਦੋਂ ਕਰੋਗੇ, ਹੈ ਨਾ? ਕਰਨੇ ਚਾਹੀਦੇ ਆ, ਪਰ ਅਜਿਹਾ ਸ਼ੌਂਕ ਨਾ ਕਰੋ ਜਿਹਦੇ ਨਾਲ ਤੁਹਾਡੀ ਜਾਨ ਜਾਵੇ, ਤੁਹਾਡੇ ਮਾਪਿਆਂ ਨੂੰ ਪਛਤਾਉਣਾ ਪਵੇ, ਤੁਹਾਡੀਆਂ ਮਸ਼ੀਨਰੀਆਂ ਦਾ ਜਿਹੜਾ ਨੁਕਸਾਨ ਹੋਵੇ। ਪਿੱਛੇ ਜਿਹੇ ਇੱਕ ਵੀਡੀਓ ਕਲਿੱਪ ਦੇਖੀ ਮੈਂ, ਕੋਈ ਕੱਦੂ ਕਰੀ ਜਾਂਦਾ ਥਾਰ ਜੀਪ ਨਾਲ, ਯਾਰ ਕਮਾਲ ਹੈ, ਥਾਰ ਜੀਪ ਨੂੰ ਸੁਹਾਗਾ ਪਾਈ ਫਿਰਦਾ, ਕੋਈ ਥਾਰ ਜੀਪ ਦਾ ਅੱਠ ਸੌ ਪਚਵੰਜਾ ਨਾਲ ਟੋਚਨ ਪਾਈ ਜਾਂਦਾ, ਕੋਈ ਫੋਰਚੂਨਰ ਨਾਲ ਟੋਚਨ ਪਾਈ ਜਾਂਦਾ। ਇਹ ਇਹ ਕੀ ਚੱਲਿਆ ਕੀ ਹੈ, ਮੈਨੂੰ ਸਮਝ ਨਹੀਂ ਗੱਲ ਦੀ ਆਉਂਦੀ। ਫਿਰ ਪੰਜਾਬ ਦੇ ਮੁੰਡੇ ਆਹ ਕੁਛ ਕਿਉਂ ਕਰਦੇ ਆ? ਫਿਰ ਇੱਕ ਥਾਰ ਵਾਲਾ ਦੇਖਿਆ ਮੈਂ, ਉਹ ਜਾ ਕੇ ਲੇਹ ਦੇ ਵਿੱਚ ਉੱਥੇ ਥਾਰ ਦੇ ਸਟੰਟ ਕਰਾਈ ਜਾਂਦਾ, ਸਮਝ ਨਹੀਂ ਗੱਲ ਦੀ ਆਉਂਦੀ। ਇਹ ਕਿਤੋਂ ਨਾ ਕਿਤੋਂ ਤੱਕ ਇਹ ਚੱਲਿਆ ਨਾ ਕਾਰਨਾਮਾ। ਜਦੋਂ ਆਪਾਂ ਕੋਈ ਚੀਜ਼ਾਂ ਦੇਖਦੇ ਹਾਂ, ਆਪਣੇ ਸਾਹਮਣੇ ਪੇਸ਼ ਕੀਤੀਆਂ ਜਾਂਦੀਆਂ ਜਾਂ ਪੇਸ਼ ਕਰਵਾਈਆਂ ਜਾਂਦੀਆਂ ਜਾਂ ਆਪਾਂ ਉਹਨਾਂ 'ਚ ਇਨਵੋਲਵ ਹੁੰਦੇ, ਆਪਣੇ 'ਤੇ ਮਾਈਂਡ 'ਤੇ ਅਸਰ ਪੈਂਦਾ।
ਇਹ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਦੁਬਾਰਾ ਫਿਰ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਦੇ ਨੌਜਵਾਨਾਂ ਨੂੰ ਕਿ ਟਰੈਕਟਰ ਜ਼ਮੀਨ ਵਾਹੁਣ ਲਈ ਹੈ, ਟਰੈਕਟਰ ਭਜਾ ਕੇ ਸਟੰਟ ਕਰਨ ਲਈ ਨਹੀਂ ਹੈ। ਧੰਨਵਾਦ ਦੋਸਤੋ।